ਨਾਲ ਲੜਨ ਨੂੰ ਫਿਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਨੇਡਾ ਦੇ ਵਿੱਚ ਵੀ, ਇੰਡੀਆ ਦੇ ਇੰਡੀਆ ਦੇ ਵਿੱਚ, ਕੈਨੇਡਾ ਦੇ, ਸਾਰੇ ਮੁਲਕਾਂ ਦੇ ਵਿੱਚ ਇੱਕ ਦੂਸਰੇ ਦੇ ਜਿਨ੍ਹਾਂ ਦੇ ਚੰਗੇ ਰਿਲੇਸ਼ਨ ਨੇ।
ਮੇਰੇ ਤੋਂ ਪਹਿਲਾਂ ਸੰਘਰਸ਼ ਹੰਢਾ ਰਹੀਆਂ ਤੇ ਜਿਨ੍ਹਾਂ ਲੰਮਾ ਸਮਾਂ ਸੰਘਰਸ਼ ਹੰਢਾਇਆ ਆ, ਉਹਨਾਂ ਸ਼ਖਸੀਅਤਾਂ ਨੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ। ਔਰ ਇਸ ਸਟੇਜ ਦੀ ਅੱਜ ਦੀ ਖੂਬਸੂਰਤੀ ਇਹ ਹੈ ਕਿ ਇਸ ਦੇ ਉੱਤੇ ਜਿਹੜੇ ਤਿੰਨ ਪ੍ਰਮੁੱਖ ਕਿਸੇ ਵੀ ਚੀਜ਼ ਨੂੰ ਲੜਨ ਦੇ ਲਈ ਪਹਿਲੂ ਹੁੰਦੇ ਨੇ ਲਹਿਰ ਦੇ, ਉਹਨਾਂ ਤਿੰਨਾਂ ਦੇ ਪ੍ਰਤੀਨਿਧਤਾ ਕਰਦੇ ਬੁਲਾਰੇ ਇੱਥੇ ਤੁਹਾਡੇ ਸਾਹਮਣੇ ਬੋਲ ਕੇ ਗਏ ਨੇ। ਜਿਹੜੀ ਇੱਕ ਪੀਸਫੁਲ ਡੈਮੋਕ੍ਰੈਟਿਕ ਲੜਾਈ ਲੜਨੀ ਹੁੰਦੀ, ਰਾਜਨੀਤਿਕ ਲੜਾਈ ਲੜਨੀ ਹੁੰਦੀ ਹੈ, ਸਰਦਾਰ ਮਾਨ ਸਾਹਿਬ ਉਹਦੀ ਪ੍ਰਤੀਨਿਧਤਾ ਲੰਬੇ ਸਮੇਂ ਤੋਂ ਕਰਦੇ ਰਹੇ ਨੇ ਤੇ ਅੱਜ ਵੀ ਕਰ ਰਹੇ ਨੇ, ਉਹ ਤੁਹਾਡੇ ਸਾਹਮਣੇ ਨੇ। ਸਰਦਾਰ ਅਜਮੇਰ ਸਿੰਘ, ਜਿਹੜਾ ਕਿ ਇੰਟੈਲੈਕਚੁਅਲ ਪੱਧਰ ਆ ਸਾਡਾ, ਲਹਿਰ ਨੂੰ ਜਸਟੀਫਾਈ ਕਰਨਾ, ਲਹਿਰ ਦੀ ਸਮਝ ਲੋਕਾਂ ਦੇ ਵਿੱਚ ਪੈਦਾ ਕਰਨੀ, ਦੁਨੀਆ ਦੇ ਵਿੱਚ ਆਪਣਾ ਪੱਖ ਰੱਖਣਾ, ਉਹਦੀ ਪ੍ਰਤੀਨਿਧਤਾ ਕਰਦੇ ਹੋਏ ਗਏ ਨੇ। ਔਰ ਜੁਝਾਰੂ ਸੰਘਰਸ਼ ਦੇ ਵਿੱਚ ਅਹਿਮ ਰੋਲ ਅਦਾ ਕਰਨ ਵਾਲੇ, ਜਿਹੜਾ ਸਾਡਾ ਜੁਝਾਰੂ ਪਨ ਆ, ਉਹਨੂੰ ਹੰਢਾਉਣ ਵਾਲੇ ਭਾਈ ਦਲਜੀਤ ਸਿੰਘ ਬਿੱਟੂ, ਸਰਦਾਰ ਕੰਵਰਪਾਲ ਸਿੰਘ, ਉਹਨਾਂ ਨੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਸੋ ਇਹ ਤਿੰਨਾਂ ਨੂੰ ਮਿਲਾ ਕੇ ਹੀ ਸਾਡੀ ਲਹਿਰ ਜਿਹੜੀ ਆ ਉਹ ਪੂਰੀ ਹੁੰਦੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਤਿੰਨਾਂ ਹੀ ਪੱਖਾਂ ਦੇ ਉੱਤੇ ਜਿਹੜੇ ਸਾਡੇ ਆਗੂ ਸਾਹਿਬਾਨ ਇੱਥੇ ਬੈਠੇ ਨੇ, ਸਭ ਤੋਂ ਪਹਿਲਾਂ ਤੇ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅਲੱਗ-ਅਲੱਗ ਪਹਿਲੂਆਂ ਦੇ ਉੱਤੇ ਸੰਘਰਸ਼ ਨੂੰ ਲੜ ਕੇ ਤੇ ਸਾਡੇ ਵਰਗੀ ਪੀੜ੍ਹੀ ਨੂੰ ਇਹਦੇ ਬਾਰੇ ਬੋਲਣ ਜੋਗਾ ਕੀਤਾ ਆ। ਹਾਲ ਦੀ ਘੜੀ ਤੇ ਮੈਂ ਬੋਲਣ ਜੋਗਾ ਹੀ ਕਹੂੰਗਾ, ਕਿਉਂਕਿ ਸੰਘਰਸ਼ ਲੜਨਾ ਜਿਹੜਾ ਆ ਅਸਲ ਦੇ ਵਿੱਚ ਉਹਦੇ ਅਜੇ ਗਾਂਹ ਦੀ ਗੱਲ ਆ। ਅਜੇ ਅਸੀਂ ਬੋਲਣ ਜੋਗੇ ਹੋਏ ਆ ਉਸ ਸੰਘਰਸ਼ ਬਾਰੇ, ਉਹਦੀ ਜਿਹੜੀ ਵਾਗਡੋਰ ਆ ਉਹਨੂੰ ਅੱਗੇ ਲੈ ਕੇ ਜਾਣ ਦੇ ਲਈ ਅਜੇ ਸਿਰਫ ਸਾਡੀ ਜ਼ੁਬਾਨ ਚੱਲਣੀ ਸ਼ੁਰੂ ਹੋਈ ਆ। ਸੋ ਜੇ ਬੋਲਣ ਜੋਗੇ ਵੀ ਸਾਨੂੰ ਕੀਤਾ ਹੈ ਤੇ ਸਾਡੀਆਂ ਇਹਨਾਂ ਪੀੜ੍ਹੀਆਂ ਨੇ ਕੀਤਾ। ਸੋ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ, ਗੁਰੂ ਮਹਾਰਾਜ ਦਾ ਧੰਨਵਾਦ, ਔਰ ਦੂਸਰੇ ਨੰਬਰ ਤੇ ਜਿੰਨੀ ਸੰਗਤ ਇੱਥੇ ਪਹੁੰਚੀ ਆ ਦੂਰੋਂ ਨੇੜਿਓਂ, ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ। ਖਾਲਿਸਤਾਨ ਐਲਾਨਨਾਮਾ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਪੰਥਕ ਕਮੇਟੀ ਵੱਲੋਂ ਕੀਤਾ ਗਿਆ ਆ, ਪਰ ਇਸ ਤੋਂ ਪਹਿਲਾਂ ਵੀ ਕੁਝ ਸੰਸਥਾਵਾਂ ਨੇ, ਕੁਝ ਜਥੇਬੰਦੀਆਂ ਨੇ ਔਰ ਕੁਝ ਇੰਡੀਵਿਜੂਅਲਸ ਨੇ ਜਿਹੜਾ ਆਪਣਾ ਟਾਰਗੇਟ ਹੀ ਉਹ ਖਾਲਿਸਤਾਨ ਨੂੰ ਮਿੱਥ ਲਿਆ ਸੀ। ਉਹਨਾਂ ਦੇ ਸੰਘਰਸ਼ ਨੂੰ ਛੁਟਿਆਏ ਬਿਨਾਂ, ਕਿਉਂਕਿ ਕਈ ਵਾਰੀ ਇਹ ਗੱਲ ਆ ਜਾਂਦੀ ਹੈ ਵੀ ਜਦੋਂ ਤੁਸੀਂ ਖਾਲਿਸਤਾਨ ਐਲਾਨਨਾਮੇ ਦੇ ਉੱਤੇ ਬਹਿ ਕੇ ਜਾਂ ਉਹਦੇ ਫੋਕਸ ਦੇ ਵਿੱਚ ਗੱਲ ਕਰਦੇ ਹੋ ਤੇ ਸ਼ਾਇਦ ਜਿਨ੍ਹਾਂ ਨੇ ਪਹਿਲਾਂ ਸੰਘਰਸ਼ ਕੀਤਾ ਉਹਨਾਂ ਨੂੰ ਅਸੀਂ ਯੋਗ ਥਾਂ ਨਹੀਂ ਦਿੰਦੇ, ਐਵੇਂ ਦੀ ਪਰਸੈਪਸ਼ਨ ਦੁਨੀਆ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਇਦਾਂ ਦੀ ਕੋਈ ਗੱਲ ਨਹੀਂ ਗੀ। ਦਲ ਖਾਲਸਾ ਵੱਲੋਂ ਅਸੀਂ ਉਹਨਾਂ ਹਰ ਇੱਕ ਸਰੀਰ ਦਾ, ਹਰ ਇੱਕ ਰੂਹ ਦਾ ਸਤਿਕਾਰ ਕਰਦੇ ਹਾਂ ਜਿਨ੍ਹਾਂ ਨੇ ਇਸ ਐਲਾਨਨਾਮੇ ਤੋਂ ਪਹਿਲਾਂ ਵੀ ਆਪਣਾ ਸੰਘਰਸ਼ ਖਾਲਿਸਤਾਨ ਦੀ ਪ੍ਰਾਪਤੀ ਲਈ ਕੀਤਾ।
ਇਸ ਡਾਕੂਮੈਂਟ ਨੇ, ਇਸ ਐਲਾਨਨਾਮੇ ਨੇ ਆਪਣੀ ਇੱਕ ਅਹਿਮ ਜਗ੍ਹਾ ਬਣਾਈ। ਉਸ ਦੇ ਬਾਰੇ ਸਰਦਾਰ ਕੰਵਰਪਾਲ ਸਿੰਘ ਉਹਨਾਂ ਨੇ ਜਿਹੜਾ ਸੰਦੇਸ਼ ਪੜ੍ਹਿਆ ਹੈ ਔਰ ਜਿਹੜਾ ਉਹਨਾਂ ਲੈਕਚਰ ਕੀਤਾ ਉਹਦੇ ਵਿੱਚ ਉਹ ਗੱਲ ਕਰ ਗਏ ਨੇ, ਮੈਂ ਉਹਨੂੰ ਦੁਬਾਰਾ ਰਿਪੀਟ ਨਹੀਂ ਕਰਨਾ ਚਾਹੁੰਦਾ। ਪਰ ਮੋਟੇ ਗੱਲ ਦੇ ਵਿੱਚ ਇੱਕ ਚੀਜ਼ ਮੈਂ ਦੁਬਾਰਾ ਫੇਰ ਰਿਪੀਟ ਕਰ ਦੇਣੀ ਚਾਹੁੰਦਾ ਹਾਂ ਕਿ ਇਸ ਐਲਾਨਨਾਮੇ ਤੋਂ ਬਾਅਦ ਦੁਨੀਆ ਦੇ ਵਿੱਚ ਇਹ ਗੱਲ ਗਈ ਕਿ ਜਿੰਨੇ ਸਿੰਘ ਸਿੰਘਣੀਆਂ ਪੰਜਾਬ ਦੀ ਧਰਤੀ ਦੇ ਉੱਤੇ ਹਕੂਮਤ ਖਿਲਾਫ ਲੜਦਿਆਂ ਸ਼ਹਾਦਤਾਂ ਪ੍ਰਾਪਤ ਕਰ ਗਏ ਜਾਂ ਉਹਨਾਂ ਦੀਆਂ ਜੇਲ੍ਹਾਂ 'ਚ ਬੈਠੇ ਨੇ ਜਾਂ ਕਿਸੇ ਵੀ ਕਾਰਨ ਉਹਨਾਂ ਦਾ ਤਸ਼ੱਦਦ ਸਹਿ ਚੁੱਕੇ ਜਾਂ ਸਹਿ ਰਹੇ ਨੇ, ਉਹ ਖਾਲਿਸਤਾਨੀ ਨੇ, ਉਹਨਾਂ ਨੂੰ ਇੱਕ ਪਹਿਚਾਣ ਮਿਲੀ। ਇਹਦਾ ਮਤਲਬ ਇਹ ਨਹੀਂ ਹੈ ਕਿ ਪਹਿਲੇ ਕੋਈ ਖਾਲਿਸਤਾਨੀ ਹੈ ਨਹੀਂ ਸੀ, ਉਹ ਵੀ ਸੀ, ਪਰ ਕੌਮੀ ਰੂਪ ਦੇ ਵਿੱਚ, ਵੱਡੇ ਰੂਪ ਦੇ ਵਿੱਚ ਸਾਡੀ ਕੌਮ ਨੂੰ ਬਹੁਤਾਤ ਰੂਪ ਦੇ ਵਿੱਚ ਇਹ ਪਹਿਚਾਣ ਮਿਲੀ ਕਿ ਇਹ ਸੰਘਰਸ਼ ਖਾਲਿਸਤਾਨ ਦੀ ਪ੍ਰਾਪਤੀ ਲਈ ਚੱਲ ਰਿਹਾ ਹੈ। ਇਸ ਡਾਕੂਮੈਂਟ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੇ ਜਿਨ੍ਹਾਂ ਨੂੰ ਅੱਜ ਨਵੇਂ ਸੰਦਰਭ ਦੇ ਵਿੱਚ ਵਿਚਾਰਿਆ ਜਾ ਸਕਦਾ ਹੈ, ਇਹਨਾਂ ਦੇ ਵਿੱਚ ਕੋਈ ਕੱਟ ਵੱਧ ਕੀਤੀ ਜਾ ਸਕਦੀ ਹੈ, ਕਿਉਂਕਿ ਕੋਈ ਵੀ ਇਹ ਡਾਕੂਮੈਂਟ ਸਿਰਫ ਗੁਰਬਾਣੀ ਤੋਂ ਬਿਨਾਂ ਕੋਈ ਵੀ ਐਸੀ ਚੀਜ਼ ਨਹੀਂ ਹੈ ਜਿਹੜੀ ਇਲਾਹੀ ਹੋਵੇ ਤੇ ਜਿਹਦੇ ਵਿੱਚ ਬਦਲਾਅ ਨਾ ਕੀਤੇ ਜਾ ਸਕਦੇ ਹੋਣ। ਹਾਲਾਤਾਂ ਮੁਤਾਬਕ ਹਰ ਚੀਜ਼ ਦੇ ਵਿੱਚ ਨਵਾਂ ਜਿਹੜੀ ਨਵਾਂਪਨ ਆ ਉਹ ਲਿਆਂਦਾ ਜਾ ਸਕਦਾ ਹੈ। ਪਰ ਫਿਰ ਵੀ ਇਸ ਡਾਕੂਮੈਂਟ ਦੇ ਆਧਾਰਿਤ ਹੀ ਜਿਹੜੀਆਂ ਕੁਝ ਗੱਲਾਂ ਨੇ ਜਿਹੜੀਆਂ ਮੈਨੂੰ ਲੱਗਦਾ ਕਿ ਸਾਡੇ ਅੱਜ ਦੇ ਨੌਜਵਾਨਾਂ ਨੂੰ ਪੜ੍ਹਨੀਆਂ ਵੀ ਚਾਹੀਦੀਆਂ ਨੇ, ਸਮਝਣੀਆਂ ਵੀ ਚਾਹੀਦੀਆਂ ਨੇ ਔਰ ਅੱਜ ਦੇ ਸੰਦਰਭ ਦੇ ਵਿੱਚ ਵਿਚਾਰਨੀਆਂ ਵੀ ਚਾਹੀਦੀਆਂ ਨੇ, ਉਹ ਮੈਂ ਕੁਝ ਗੱਲਾਂ ਇਸ ਡਾਕੂਮੈਂਟ ਦੇ ਵਿੱਚੋਂ ਪੜ੍ਹ ਕੇ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ। ਵੀ ਜਿਵੇਂ ਇਹ ਡਾਕੂਮੈਂਟ ਆ ਖਾਲਿਸਤਾਨ ਦੇ ਬਾਰੇ, ਖਾਲਿਸਤਾਨ ਦਾ ਐਲਾਨ ਆ, ਤੇ ਇਹਦੇ ਵਿੱਚ ਰਾਜਸੀ ਪੱਖ ਵੀ ਰੱਖਿਆ ਗਿਆ, ਸਾਡਾ ਸਮਾਜਿਕ ਢਾਂਚਾ ਜਿਹੜਾ ਕਿੱਦਾਂ ਦਾ ਹੋਵੇਗਾ ਉਹਦੇ ਬਾਰੇ ਵੀ ਕੁਝ ਚਾਨਣ ਪਾਇਆ ਗਿਆ, ਔਰ ਇਹਨੂੰ ਜਿੰਨਾ ਚਾਹੀਏ ਅਸੀਂ ਇਲੈਬੋਰੇਟ ਕਰ ਸਕਦੇ ਹਾਂ, ਜਿੰਨਾ ਚਾਹੀਏ ਇਹਦੇ 'ਚ ਵਿਸਥਾਰ ਕਰ ਸਕਦੇ ਹਾਂ। ਔਰ ਉਹਦੇ ਲਈ ਸਭ ਤੋਂ ਪਹਿਲੀ ਅਪੀਲ ਮੈਂ ਆਪਣੇ ਵਿਦਵਾਨ ਵਰਗ ਨੂੰ ਕਰਾਂਗਾ ਕਿ ਜ਼ਰੂਰੀ ਨਹੀਂ ਕਿ ਇਸੇ ਨੂੰ ਆਧਾਰ ਬਣਾ ਕੇ, ਪਰ ਇਹਦੇ ਵਿੱਚੋਂ ਜਿਹੜੀਆਂ ਚੀਜ਼ਾਂ ਲਈਆਂ ਜਾ ਸਕਦੀਆਂ ਨੇ ਉਹਨੂੰ ਗੁਰਬਾਣੀ ਦੀ ਕਸਵੱਟੀ ਦੇ ਉੱਤੇ ਤੋਲ ਕੇ ਅਸੀਂ ਆਪਣਾ ਜਿਹੜਾ ਵਿਜ਼ਨ ਹੈ ਅਗਲਾ, ਜਿਹੜਾ ਸਾਡੇ ਇਹ ਢਾਂਚੇ ਨੇ ਅਲੱਗ-ਅਲੱਗ, ਚਾਹੇ ਉਹ ਰਾਜਸੀ ਨੇ, ਚਾਹੇ ਸਮਾਜਿਕ ਨੇ, ਚਾਹੇ ਆਰਥਿਕ ਢਾਂਚੇ ਨੇ, ਉਹਨਾਂ ਦੇ ਉੱਤੇ ਕੰਮ ਕਰਨ ਦੀ ਸਾਨੂੰ ਬਹੁਤ ਜ਼ਰੂਰਤ ਹੈ। ਸੋ ਉਹ ਅਸੀਂ ਕਰੀਏ। ਪਰ ਜਦੋਂ ਅੱਜ ਦੇ ਸਮਾਜ 'ਚ ਅਸੀਂ ਵਿਚਰਦੇ ਹਾਂ ਤੇ ਖਾਲਿਸਤਾਨ ਨੂੰ ਲੈ ਕੇ ਬਹੁਤ ਸਾਰੇ ਭਰਮ ਭੁਲੇਖੇ ਜਿਹੜੇ ਨੇ ਸਰਕਾਰਾਂ ਵੱਲੋਂ ਪਾ ਦਿੱਤੇ ਗਏ ਨੇ। ਕੁਝ ਉਹ ਨੇ ਜਿਹੜੇ ਸਰਕਾਰਾਂ ਨੇ ਪਾ ਦਿੱਤੇ ਤੇ ਕਈ ਇਹੋ ਜਿਹੇ ਵੀ ਨੇ ਜਿਹੜੇ ਅਸੀਂ ਆਪਣੇ ਆਪ ਹੀ ਆਪਣੇ ਦਿਮਾਗਾਂ ਦੇ ਵਿੱਚ ਪਾ ਲਏ ਨੇ ਵੀ ਨਹੀਂ ਜੀ, ਜੇ ਖਾਲਿਸਤਾਨ ਬਣੂਗਾ ਤੇ ਆਹ ਕਿੱਦਾਂ ਹੋਊਗਾ, ਉਹ ਕਿੱਦਾਂ ਹੋਊਗਾ, ਸਰਹੱਦ ਕਿੱਧਰ ਨੂੰ ਜਾਊਗੀ, ਟ੍ਰੇਡ ਕਿੱਦਾਂ ਕਰੋਗੇ, ਆਰਥਿਕਤਾ ਕਿੱਦਾਂ ਦੀ ਹੋਊਗੀ, ਸਮਾਜਿਕ ਢਾਂਚੇ ਕਿੱਦਾਂ ਦੇ ਹੋਣਗੇ, ਤੁਸੀਂ ਪਿੰਡਾਂ ਦੇ ਸ਼ਮਸ਼ਾਨ ਘਾਟ ਇੱਕ ਕਿੱਦਾਂ ਕਰੋਗੇ, ਗੁਰੂ ਘਰ ਕਿੱਦਾਂ ਇੱਕ ਕਰੋਗੇ। ਇਹੋ ਜਿਹੇ ਬੜੇ ਬੇਤੁਕੇ ਜਿਹੇ ਸਵਾਲ, ਪਰ ਅਹਿਮ ਸਵਾਲ। ਬੇਤੁਕੇ ਮੈਂ ਕਈ ਵਾਰੀ ਇਸ ਕਰਕੇ ਨਾਲ ਸ਼ਬਦ ਵਰਤਿਆ ਤੇ ਅਹਿਮ ਦੋਵੇਂ ਸ਼ਬਦ ਵਰਤੇ ਨੇ ਵੀ ਇਹ ਅਹਿਮੀਅਤ ਰੱਖਦੇ ਨੇ ਜੇ ਇਹਨਾਂ ਨੂੰ ਕੋਈ ਸੀਰੀਅਸ ਹੋ ਕੇ ਕਰੇ ਤੇ। ਪਰ ਜੇ ਸਿਰਫ ਢੁੱਚਰ ਉਡਾਉਣ ਲਈ ਕਰਨੇ ਨੇ ਤਾਂ ਫਿਰ ਇਹ ਬੇਤੁਕੇ ਨੇ, ਪਰ ਜੇ ਇਹਨੂੰ ਸੀਰੀਅਸ ਹੋ ਕੇ ਸੋਚਿਆ ਜਾਵੇ ਤਾਂ ਫਿਰ ਇਹਨਾਂ ਦੇ ਉੱਤੇ ਕੰਮ ਕਰਨ ਦੀ ਸਾਨੂੰ ਜ਼ਰੂਰਤ ਹੈ। ਤੇ ਉਹਨਾਂ ਦੇ ਵਿੱਚੋਂ ਕਈਆਂ ਦੇ ਜਵਾਬ ਇਸ ਡਾਕੂਮੈਂਟ ਦੇ ਵਿੱਚ ਹੈਗੇ ਨੇ, ਤੇ ਜਿਨ੍ਹਾਂ ਨੂੰ ਹੋਰ ਜ਼ਿਆਦਾ ਮੈਨੂੰ ਲੱਗਦਾ ਨਿਖਾਰਨ ਦੀ ਜ਼ਰੂਰਤ ਆ। ਖੈਰ, ਜਿੰਨੇ ਕੁ ਇਹਦੇ ਵਿੱਚ ਹੈ ਨੇ, ਉਹ ਮੈਂ ਕੋਟ ਕਰਕੇ ਜ਼ਰੂਰ ਤੁਹਾਡੇ ਨਾਲ ਜਿਹੜੀ ਗੱਲ ਹੈ ਉਹ ਸਾਂਝੀ ਕਰਨੀ ਚਾਹੁੰਦਾ ਆ ਕਿ ਜਿਵੇਂ ਇੱਕ ਪਹਿਲਾ ਧੁੱਚਰ ਡਾਹੀ ਜਾਂਦੀ ਆ ਲੋਕਾਂ ਵੱਲੋਂ ਜਾਂ ਸਰਕਾਰਾਂ ਵੱਲੋਂ, ਉਹ ਇਹ ਵੀ ਜਿੱਦਣ ਖਾਲਿਸਤਾਨ ਜਦੋਂ ਬਣਾਉਣ ਦੀ ਗੱਲ ਕਰਦੇ ਨੇ ਤੇ ਇਹਨਾਂ ਦਾ ਮਤਲਬ ਆ ਵੀ ਖੂਨ ਖਰਾਬਾ ਹੋਵੇ, ਸੰਤਾਲੀ ਵਾਂਗੂ ਵੱਢ ਵਢਾਈਆ ਹੋਊਗਾ, ਅਹੇ ਜੀ ਇੱਥੋਂ ਹਿੰਦੂ ਕੱਢ ਦਿੱਤੇ ਜਾਣਗੇ, ਬਾਕੀ ਇੰਡੀਆ ਦੇ ਵਿੱਚ ਵਸਦੇ ਸਿੱਖਾਂ ਦਾ ਕੀ ਹਾਲ ਹੋਊਗਾ, ਇਦਾਂ ਦੇ ਸਵਾਲ ਉਠਾਏ ਜਾਂਦੇ ਨੇ। ਪਰ ਉਸ ਸਮੇਂ ਦੀ ਲੀਡਰਸ਼ਿਪ ਦੀ ਦੂਰਅੰਦੇਸ਼ੀ ਵੇਖੀਏ ਅਸੀਂ ਵੀ ਇਹਨਾਂ ਇਸ ਡਾਕੂਮੈਂਟ ਦੇ ਵਿੱਚ ਸੰਕੇਤਕ ਰੂਪ ਚ ਉਦੋਂ ਜਵਾਬ ਦਿੱਤੇ ਹੋਏ ਨੇ। ਮੈਂ ਹੂਬਹੂ ਉਹਨਾਂ ਦੇ ਸ਼ਬਦ ਪੜ੍ਹ ਕੇ ਤੁਹਾਡੇ ਨਾਲ ਸਾਂਝੇ ਕਰਨ ਲੱਗਾ ਕਿ ਜਿਹੜੀ ਇਹ ਗੱਲ ਕਹੀ ਜਾਂਦੀ ਹੈ ਕਿ ਇੱਥੇ ਉਥਲ-ਪੁਥਲ ਹੋਊਗੀ, ਇੱਥੇ ਪਤਾ ਨਹੀਂ ਕਿਵੇਂ ਮਤਲਬ ਭਗਦੜ ਮਚੇਗੀ, ਸੋ ਉਹਦੇ ਵਿੱਚ ਜਵਾਬ ਦਿੰਦੇ ਨੇ ਕਿ ਅਸੀਂ ਕੋਈ ਉਥਲ-ਪੁਥਲ ਕਰਨ ਅਤੇ ਅਜਾਈਂ ਲਹੂ ਡੋਲਣ ਦੇ ਹੱਕ ਵਿੱਚ ਨਹੀਂ ਅਤੇ ਦੂਸਰਿਆਂ ਪਾਸੋਂ ਵੀ ਇਹੋ ਆਸ ਕਰਦੇ ਹਾਂ। ਮਤਲਬ ਇਹ ਜ਼ਿੰਮੇਵਾਰੀ ਇਕੱਲੀ ਸਾਡੀ ਨਹੀਂ ਗੀ ਵੀ ਉਥਲ-ਪੁਥਲ ਨਾ ਹੋਵੇ ਤੇ ਲਹੂ ਨਾ ਡੁੱਲੇ, ਇਹਦੀ ਜ਼ਿੰਮੇਵਾਰੀ ਦੂਸਰੀਆਂ ਧਿਰਾਂ ਤੇ ਵੀ ਹੈ। ਦੂਸਰੀਆਂ ਧਿਰਾਂ ਦਾ ਮਤਲਬ ਇਹ ਨਹੀਂ ਕਿ ਪੰਥਕ ਪਿੜ ਵਿੱਚ ਵਿਚਰਦੀਆਂ, ਦੂਸਰੀ ਧਿਰ ਦਾ ਮਤਲਬ ਆ ਹਿੰਦੁਸਤਾਨ ਦੇ ਉੱਤੇ ਵੀ ਆ, ਉਹਨਾਂ ਦੇ ਉੱਤੇ ਵੀ ਇਹ ਬਰਾਬਰ ਜ਼ਿੰਮੇਵਾਰੀ ਬਣਦੀ ਆ ਕਿ ਉਹ ਇਸ ਮਸਲੇ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਹੱਲ ਕਰੇ। ਔਰ ਇਹਦੇ ਨਾਲ ਹੀ ਅੱਗੇ ਲਿਖਦੇ ਨੇ ਕਿ ਭਾਰਤ ਦੀ ਹਿੰਦੂ ਬਹੁਗਿਣਤੀ ਅਤੇ ਸਰਕਾਰ ਦੇ ਸਾਹਮਣੇ ਸਾਰੇ ਮਸਲੇ ਗੱਲਬਾਤ ਰਾਹੀਂ ਨਜਿੱਠਣ ਲਈ ਆਪਣਾ ਸੰਕਲਪ ਜ਼ਾਹਰ ਕਰਦੇ ਆ। ਮਤਲਬ ਉਹ ਆਪਣਾ ਪੱਖ ਰੱਖ ਰਹੇ ਨੇ ਵੀ ਅਸੀਂ ਤੁਹਾਡੇ ਸਾਹਮਣੇ ਇਹ ਆਪਣਾ ਪੱਖ ਜ਼ਾਹਰ ਕਰਦੇ ਹਾਂ ਵੀ ਅਸੀਂ ਗੱਲਬਾਤ ਦੇ ਰਾਹੀਂ ਇਸ ਮਸਲੇ ਨੂੰ ਨਜਿੱਠਣ ਦੇ ਲਈ ਤਿਆਰ ਹਾਂ। ਹੁਣ ਇੱਕ ਧਿਰ ਤਿਆਰ ਬੈਠੀ ਆ ਤੇ ਦੂਸਰੇ ਪਾਸਿਓਂ ਕਮੀ ਫਿਰ ਕਿੱਧਰੋਂ ਆ? ਸਰਕਾਰ ਵਾਲੇ ਪਾਸਿਓਂ ਆ, ਜਿਸ ਦੇ ਨਾਲ ਅਸੀਂ ਲੜ ਰਹੇ ਹਾਂ ਉਧਰਲੇ ਪਾਸਿਓਂ ਆ। ਸੋ ਉਹਨਾਂ ਨੂੰ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਵੀ ਇਸ ਮਸਲੇ ਨੂੰ ਬਹਿ ਕੇ ਨਜਿੱਠਿਆ ਜਾਵੇ। ਤੇ ਇਹੀ ਗੱਲ ਕਸ਼ਮੀਰ ਤੇ ਵੀ ਢੁੱਕਦੀ ਆ। ਕਸ਼ਮੀਰ ਦਾ ਮਸਲਾ ਵੀ ਪੋਲੀਟੀਕਲੀ ਬਹਿ ਕੇ ਹੱਲ ਹੋਣਾ ਆ, ਪਰ ਇੰਡੀਆ ਦਾ ਇਹ ਰਵੱਈਆ ਹੈ ਕਿ ਉਹ ਹਰ ਇਸ ਤਰ੍ਹਾਂ ਦੀ ਮੂਵਮੈਂਟ ਨੂੰ ਹਥਿਆਰ ਦੇ ਨਾਲ ਦੱਬਣਾ ਚਾਹੁੰਦਾ ਹੈ, ਲੋਕਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਦੱਬਣਾ ਚਾਹੁੰਦਾ ਹੈ, ਜਿਹੜਾ ਆਵਾਜ਼ ਚੁੱਕਦਾ ਹੈ ਉਹਦੀ ਆਵਾਜ਼ ਨੂੰ ਬੰਦ ਕਰਕੇ ਦੱਬਣਾ ਚਾਹੁੰਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਲਗਾਤਾਰ ਚੱਲਦੀਆਂ ਆ ਰਹੀਆਂ ਨੇ, ਪਰ ਇਸ ਤਰੀਕੇ ਦੇ ਨਾਲ ਮਸਲਾ ਹੱਲ ਨਹੀਂ ਹੋਣਾ। ਪਰ ਸਾਡੀ ਲੀਡਰਸ਼ਿਪ ਦੀ ਉਸ ਸਮੇਂ ਦੀ ਇਹ ਮੈਚਿਓਰਿਟੀ ਸੀ ਕਿ ਉਹਨਾਂ ਨੇ ਉਦਣ ਵੀ ਇਹ ਗੱਲ ਕਹੀ ਵੀ ਅਸੀਂ ਇਸ ਚੀਜ਼ ਲਈ ਤਿਆਰ ਹਾਂ। ਔਰ ਇਹ ਗੱਲ ਉਦਣ ਕਹਿ ਰਹੇ ਨੇ, ਸਾਡੀ ਖੁੱਲ੍ਹਦਿਲੀ ਵੇਖੋ, ਜਿੱਦਣ ਅਸੀਂ ਹਿੰਦੁਸਤਾਨ ਦਾ ਹਮਲਾ ਆਪਣੇ ਅਕਾਲ ਤਖਤ ਸਾਹਿਬ ਦੇ ਉੱਤੇ ਵੇਖ ਚੁੱਕੇ ਹਾਂ, ਉਦਣ ਵੀ ਸਿੱਖ ਇੰਨੀ ਨਰਮਾਈ ਤੇ ਇੰਨੀ ਸ਼ਾਂਤੀ ਵਿਖਾਲ ਰਿਹਾ ਆ ਕਿ ਉਹ ਕਹਿ ਰਿਹਾ ਵੀ ਆਓ ਗੱਲਬਾਤ ਦੇ ਨਾਲ ਬਹਿ ਕੇ ਮਸਲਾ ਹੱਲ ਕਰੀਏ। ਪਰ ਦੂਸਰੇ ਪਾਸੇ ਜਿਹੜੀ ਬਹੁ ਗਿਣਤੀ ਔਰ ਜਿਹੜਾ ਇਹ ਹਿੰਦੂਤਵੀ ਮੁਲਕ ਆ, ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਅਸੀਂ ਤੇ ਪਰਮੋ ਅਹਿੰਸਾ ਦੇ ਉੱਤੇ ਵਿਸ਼ਵਾਸ ਰੱਖਦੇ ਹਾਂ, ਅਸੀਂ ਬੜੇ ਸੌਫਟ ਹਾਰਟਡ ਹਾਂ, ਸਾਡੇ ਦਿਲ ਬੜੇ ਨਰਮ ਨੇ ਜੀ, ਅਸੀਂ ਤੇ ਜੀਵ ਹੱਤਿਆ ਤੱਕ ਨਹੀਂ ਕਰਦੇ, ਉਹ ਬੰਦਾ ਹੈ ਜਾਂ ਉਹ ਸਰਕਾਰਾਂ ਕਿੱਧਰ ਨੂੰ ਜਾ ਰਹੀਆਂ ਨੇ? ਸੋ ਇਹ ਸਵਾਲੀਆ ਚਿੰਨ੍ਹਾਂ ਦੇ ਉਹਨਾਂ ਦੇ ਉੱਤੇ।
ਸੋ ਇਸੇ ਗੱਲ ਦੀ ਉਹ ਅੱਗੇ ਜਿਹੜੀ ਦੂਸਰੀ ਮੁਲਕਾਂ ਦੇ ਵਿੱਚ ਜਿਹੜੀ ਗੱਲ ਆ, ਉਹਨਾਂ ਦੀ ਮੈਚਿਓਰਟੀ ਆ, ਉਹ ਕਿੱਥੋਂ ਦਿਖਦੀ ਆ ਵੀ ਉਹ ਇਸ ਮੁਲਕ ਨੂੰ ਦੁਨੀਆ ਦੇ ਵਿੱਚੋਂ ਕੋਈ ਆਈਸੋਲੇਟ ਨਹੀਂ ਕਰਨਾ ਚਾਹੁੰਦੇ। ਆਈਸੋਲੇਟ ਦਾ ਮਤਲਬ ਹੁੰਦਾ ਵੀ ਦੁਨੀਆ ਨਾਲੋਂ ਵੱਖਰਾ ਜਿਹਾ ਨਹੀਂ ਕਰਨਾ ਚਾਹੁੰਦੇ, ਵੀ ਦੁਨੀਆ ਦੇ ਵਿੱਚ ਮਿਲੇ ਹੀ ਨਾ ਕਿਸੇ ਦੇ ਨਾਲ ਜਾਂ ਦੁਨੀਆ ਦੇ ਵਿੱਚ ਵਿਚਰੇ ਹੀ ਨਾ ਕਿਸੇ ਦੇ ਨਾਲ। ਉਹ ਇਸ ਸਮਾਜ ਦੇ ਵਿੱਚ, ਇਸ ਪੂਰੀ ਦੁਨੀਆ ਦੇ ਵਿੱਚ ਇੱਕ ਰਾਜ ਸਥਾਪਿਤ ਕਰਨਾ ਚਾਹੁੰਦੇ ਨੇ ਔਰ ਉਹਦੇ ਲਈ ਉਹ ਅਪੀਲ ਕਰਦੇ ਨੇ। ਕਿੰਨਾਂ ਨੂੰ ਅਪੀਲ ਕਰਦੇ ਨੇ? ਉਹ ਕਹਿੰਦੇ ਯੂ ਐਨ ਓ, ਜਿਹਨੂੰ ਅੱਜ ਕੱਲ੍ਹ ਯੂ ਐਨ ਇਕੱਲਾ ਕਹਿ ਦਿੱਤਾ ਜਾਂਦਾ, ਯੂ ਐਨ ਓ ਅਤੇ ਉਸ ਦੇ ਸਾਰੇ ਮੈਂਬਰ ਦੇਸ਼ਾਂ ਤੋਂ ਵੀ ਰਾਜਸੀ ਮਾਨਤਾ ਦੀ ਮੰਗ ਕਰਦੇ ਆ। ਮਤਲਬ ਕਿ ਇੱਕ ਦੂਸਰੇ ਨੂੰ ਅਪਣਾਉਣ ਦੀ ਮੰਗ ਕਰਦੇ ਨੇ ਵੀ ਜਿਹੜੇ ਉਹ ਵਰਲਡ ਪਾਵਰਸ ਨੇ, ਉਹਨਾਂ ਨੂੰ ਇਹ ਕਹਿ ਰਹੇ ਨੇ ਵੀ ਜਿਹੜਾ ਸਾਡਾ ਰਾਜਸੀ ਢਾਂਚਾ ਹੈ, ਜਿਹੜਾ ਖਾਲਿਸਤਾਨ ਆ, ਉਹਨੂੰ ਰਿਕੋਗਨਾਈਜ਼ ਕੀਤਾ ਜਾਵੇ। ਸੋ ਉਹਨੂੰ ਰਿਕੋਗਨਾਈਜ਼ ਕਰਨ ਦਾ ਮਤਲਬ ਕਿ ਅਸੀਂ ਦੁਨੀਆ ਦੇ ਨਾਲ ਮਿਲ ਕੇ ਚੱਲਣਾ ਚਾਹੁੰਦੇ ਹਾਂ। ਅਸੀਂ ਕੋਈ ਇਹ ਨਹੀਂ ਚਾਹੁੰਦੇ ਕਿ ਸਾਡੇ ਇਸ ਬਾਰਡਰ ਦੇ ਆਲੇ ਦੁਆਲੇ ਇੱਕ ਐਸੀ ਤਾਰ ਲੱਗ ਜੇ ਜਿਹਦੇ ਵਿੱਚ ਸਿਰਫ ਸਿੱਖ ਜਿਹੜੇ ਆ ਉਹ ਇੱਕ ਸੁਪਨੇ ਵਾਂਗੂ ਰਹਿਣ ਤੇ ਬਾਕੀ ਦੁਨੀਆ ਲਈ ਇਹ ਹੋ ਜਾਏ ਕਿ ਪਤਾ ਨਹੀਂ ਸਿੱਖ ਹੁੰਦੇ ਵੀ ਕਿੱਦਾਂ ਦੇ ਨੇ। ਜਾਂ ਅਸੀਂ ਕੋਈ ਇਦਾਂ ਦਾ ਰਾਜ ਨਹੀਂ ਚਾਹੁੰਦੇ ਵੀ ਸਾਡੇ ਬਾਰਡਰਾਂ ਦੇ ਉੱਤੇ ਸਿਰਫ ਤੋਪਾਂ ਹੀ ਬੇੜੀਆਂ ਹੋਣ ਤੇ ਬੰਦੇ ਸੰਤਾਲੀਆਂ ਲੈ ਕੇ ਖਲੋਤੇ ਹੋਣ ਵੀ ਜਿਹਨੇ ਇੱਧਰ ਨੂੰ ਅੱਖ ਕੀਤੀ ਤੇ ਅਸੀਂ ਝਾੜ ਕੇ ਰੱਖ ਦਿਆਂਗੇ, ਵੀ ਇਸ ਧਰਤੀ ਤੇ ਅਸੀਂ ਕਿਸੇ ਦਾ ਪੈਰ ਨਹੀਂ ਪੈਣ ਦੇਣਾ। ਇਦਾਂ ਦੀ ਕੋਈ ਗੱਲ ਨਹੀਂ। ਅਸੀਂ ਇਸ ਦੁਨੀਆ ਦੇ ਨਾਲ ਰਲ ਕੇ ਚੱਲਣਾ ਚਾਹੁੰਦੇ ਹਾਂ। ਜਿਵੇਂ ਦੂਸਰੇ ਮੁਲਕ ਬਣੇ ਨੇ, ਉਵੇਂ ਸਾਡਾ ਇੱਕ ਮੁਲਕ ਬਣੇਗਾ, ਪਰ ਉਹਦਾ ਢਾਂਚਾ, ਉਹਦਾ ਸਿਸਟਮ ਅਸੀਂ ਆਪਣੀ ਵਿਚਾਰਧਾਰਾ ਦੇ ਅਨੁਸਾਰ ਜਿਹੜਾ ਆ ਉਸਾਰਨਾ ਆ। ਸੋ ਉੱਥੇ ਹੀ ਉਹ ਇਸ ਗੱਲ ਦੀ ਅਪੀਲ ਕਰਦੇ ਨੇ, ਯੂ ਐਨ ਓ ਪਾਸ ਅਸੀਂ ਖਾਲਿਸਤਾਨ ਸੰਬੰਧੀ ਸਿਆਸੀ, ਸ਼ਬਦ ਦੇਖਣ ਵਾਲੇ ਨੇ ਵੀ ਯੂ ਐਨ ਓ ਪਾਸ ਅਸੀਂ ਸਿਆਸੀ, ਫੌਜੀ ਅਤੇ ਮਨੁੱਖੀ ਅਧਿਕਾਰਾਂ ਦੇ ਪੈਦਾ ਹੋਏ ਅਤੇ ਪੈਦਾ ਹੋਣ ਵਾਲੇ ਮਸਲਿਆਂ ਵਿੱਚ ਵੀ ਸਹਾਇਤਾ ਦੀ ਮੰਗ ਕਰਦੇ। ਹੁਣ ਇੱਥੇ ਅਹਿਮ ਇੱਕ ਸਵਾਲ ਹੈ ਜਿਹੜਾ ਸਾਡਾ ਕਈ ਵਾਰੀ ਮਤਲਬ ਸਾਡੇ ਸਾਹਮਣੇ ਫੇਰ ਸੁੱਟਿਆ ਜਾਂਦਾ ਸਮਾਜ ਦੇ ਵਿੱਚ ਵੀ ਜੇ ਤੁਸੀਂ ਖਾਲਿਸਤਾਨ ਲੈ ਲਿਆ, ਜੇ ਤੁਸੀਂ ਆਜ਼ਾਦ ਕਰ ਲਿਆ ਤੇ ਫੌਜ ਕਿੱਥੋਂ ਲਿਆਓਗੇ, ਸਰਹੱਦਾਂ ਦੀ ਰਾਖੀ ਕਿਵੇਂ ਕਰੋਗੇ, ਤੁਹਾਡੇ ਕੋਲ ਮਿਲਟਰੀ ਕਿੱਥੇ ਆ? ਇਹੋ ਜਿਹੀਆਂ ਸਾਰੀਆਂ ਚੀਜ਼ਾਂ ਸੁੱਟੀਆਂ ਜਾਂਦੀਆਂ ਨੇ। ਪਰ ਉੱਥੇ ਉਹ ਇਸ ਰਿਐਲਿਟੀ ਨੂੰ ਮਹਿਸੂਸ ਕਰਦੇ ਹੋਏ ਕਿ ਹਾਲ ਦੀ ਘੜੀ ਸਾਡੇ ਕੋਲ ਓਨੀ ਵੱਡੀ ਮਿਲਟਰੀ ਨਹੀਂ ਮੌਜੂਦ ਵੀ ਅਸੀਂ ਆਪਣੀਆਂ ਸਰਹੱਦਾਂ ਨੂੰ ਮਹਿਫੂਜ਼ ਕਰੀਏ, ਪਰ ਅਸੀਂ ਦੁਨੀਆ ਨੂੰ ਅਪੀਲ ਕੀਤੀ ਵੀ ਸਾਡੀ ਇਹਨਾਂ ਚੀਜ਼ਾਂ 'ਚ ਮਦਦ ਕੀਤੀ ਜਾਵੇ। ਪਰ ਇਹ ਇਸ ਡਾਕੂਮੈਂਟ ਤੇ ਆਧਾਰਿਤ ਆ। ਪਰ ਜੇ ਇਹਨੂੰ ਤੁਸੀਂ ਅੱਜ ਦੇ ਹਿਸਾਬ ਨਾਲ ਇਲੈਬੋਰੇਟ ਕਰੋ ਜਾਂ ਇਹਨੂੰ ਥੋੜਾ ਹੋਰ ਜ਼ਿਆਦਾ ਬੈਟਰ ਅਸੀਂ ਕਰਨਾ ਹੋਵੇ, ਤਾਂ ਇਹਦਾ ਜਵਾਬ ਇਹ ਬਣਦਾ ਆ ਵੀ ਜਿਹੜੀ ਦੁਨੀਆ ਸਾਨੂੰ ਕਹਿੰਦੀ ਆ ਵੀ ਤੁਸੀਂ ਮਿਲਟਰੀ ਕਿੱਥੋਂ ਲਿਆਓਗੇ, ਤੁਸੀਂ ਸਰਹੱਦਾਂ ਸੁਰੱਖਿਅਤ ਕਿਵੇਂ ਕਰੋਗੇ, ਜਾਂ ਤੁਸੀਂ ਹਥਿਆਰ ਕਿੱਥੋਂ ਲਿਆਓਗੇ ਇਹਨਾਂ ਚੀਜ਼ਾਂ ਨੂੰ ਸੁਰੱਖਿਅਤ ਕਰਨ ਦੇ ਲਈ, ਇਹਦਾ ਜਵਾਬ ਬੜਾ ਸਾਫ਼ ਜਿਹਾ ਹੈ। ਅਸੀਂ ਦੁਨੀਆ ਦੇ ਨਾਲੋਂ ਟ੍ਰੇਡ ਖਤਮ ਨਹੀਂ ਕਰ ਦੇਣਾ। ਇੰਡੀਆ ਜਿਹੜਾ ਅੱਜ ਵੀ ਸਾਨੂੰ ਵੇਖੋ ਵੀ ਸੱਤਰ ਸਾਲ ਹੋ ਗਏ ਇਸ ਮੁਲਕ ਨੂੰ ਬਣੇ ਨੂੰ, ਪਝੱਤਰ, ਇਹ ਕੱਲ ਵੀ ਫਰਾਂਸ ਦੇ ਕੋਲੋਂ ਹਥਿਆਰ ਖਰੀਦ ਰਿਹਾ ਹੈ।
ਇਹ ਮੁਲਕ ਜਿਹਨੂੰ ਪਝੱਤਰ ਸਾਲ ਹੋ ਗਏ ਬਣੇ ਨੂੰ, ਉਹ ਅਜੇ ਵੀ ਜਿਹੜੇ ਹਥਿਆਰ ਆ ਜਾਂ ਜਹਾਜ਼ ਆ, ਉਹ ਕੱਲ੍ਹ ਅਜੇ ਫਰਾਂਸ ਦੇ ਕੋਲੋਂ ਖਰੀਦ ਕੇ ਹਟਿਆ। ਸੋ ਅਸੀਂ ਵੀ ਦੁਨੀਆ ਦੇ ਕੋਲੋਂ ਖਰੀਦ ਸਕਾਂਗੇ। ਤੇ ਜਿਹੜੀ ਸਾਡੀ ਫੌਜੀ ਨਫਰੀ ਆ ਵੀ ਫੌਜ ਕਿੱਥੋਂ ਲਿਆਓਗੇ, ਇਹਦਾ ਜਵਾਬ ਬੜਾ ਸੌਖਾ ਜਿਹਾ ਆ। ਇਹਨੂੰ ਹੋਰ ਜ਼ਿਆਦਾ ਵੀ ਮੈਂ ਵਾਰ-ਵਾਰ ਕਹਿ ਰਿਹਾ ਵੀ ਇਹਨੂੰ ਇਹਦੇ 'ਚ ਕਲੈਰਿਟੀ ਲਿਆਂਦੀ ਜਾ ਸਕਦੀ ਆ। ਅੱਜ ਦੇ ਸਮੇਂ ਦੇ ਵਿੱਚ ਜੇ ਅੰਕੜਿਆਂ ਦੇ ਮੁਤਾਬਕ ਜਾਈਏ, ਇਹ ਥੋੜ੍ਹਾ ਬਹੁਤੀ ਪਰਸੈਂਟੇਜ ਉੱਪਰ ਥੱਲੇ ਹੋ ਸਕਦੀ, ਪਰ ਰਾਊਂਡ ਫਿਗਰ ਮੈਂ ਤੁਹਾਨੂੰ ਦੱਸਣ ਲੱਗਾ ਕਿ ਇੰਡੀਆ ਦੀ ਜਿਹਦੀ ਤਕਰੀਬਨ ਤਕਰੀਬਨ ਡੇਢ ਸੌ ਕਰੋੜ ਦੀ ਆਬਾਦੀ ਆ, ਇਹਨਾਂ ਦੇ ਕੋਲ ਤਕਰੀਬਨ ਇੱਕੀ ਬਾਈ ਲੱਖ ਫੌਜ ਆ ਔਰ ਉਸ ਇੱਕੀ ਬਾਈ ਲੱਖ ਫੌਜ ਦੇ ਵਿੱਚ ਤਕਰੀਬਨ ਇੱਕ ਲੱਖ ਬੰਦਾ ਪੰਜਾਬ ਦਾ ਆ। ਤੇ ਜਿੱਦਣ ਖਾਲਿਸਤਾਨ ਬਣੇਗਾ, ਉਹ ਮੈਂ ਇਸ ਪੰਜਾਬ ਦੀ ਗੱਲ ਕਰ ਰਿਹਾ ਹਾਂ, ਹਾਲਾਂਕਿ ਸਾਡਾ ਜਿਹੜਾ ਸੰਕਲਪ ਹੈ ਉਹ ਪੰਜਾਬੀ ਬੋਲਦੇ ਇਲਾਕਿਆਂ ਤੱਕ ਵੀ ਜਾਂਦਾ ਆ। ਜਿਹੜਾ ਸਾਡਾ ਦਾਅਵਾ ਆ ਉਹ ਸਿਰਫ ਇਸ ਪੰਜਾਬ ਤੱਕ ਸੀਮਤ ਨਹੀਂ ਰਹਿੰਦਾ, ਉਹ ਜਿੱਥੇ ਜਿੱਥੇ ਪੰਜਾਬੀ ਬੋਲਦੇ ਇਲਾਕੇ ਨੇ, ਚਾਹੇ ਹਰਿਆਣੇ ਦੇ ਨੇ, ਹਿਮਾਚਲ ਦੇ ਨੇ, ਰਾਜਸਥਾਨ ਦੇ ਨੇ, ਉੱਥੇ ਤੱਕ ਸਾਡਾ ਦਾਅਵਾ ਜਾਂਦਾ ਹੈ। ਪਰ ਸਿਰਫ ਜੇ ਇਸ ਪੰਜਾਬ ਦੀ ਵੀ ਗੱਲ ਕੀਤੀ ਜਾਵੇ ਤੇ ਮੌਜੂਦਾ ਸਮੇਂ ਦੇ ਵਿੱਚ ਇੰਡੀਅਨ ਆਰਮੀ ਦੇ ਵਿੱਚ ਤਕਰੀਬਨ ਇੱਕ ਲੱਖ ਬੰਦਾ ਪੰਜਾਬ ਦਾ ਆ। ਤੇ ਜਿੱਦਣ ਖਾਲਿਸਤਾਨ ਬਣੇਗਾ ਉਹ ਇੰਡੀਆ ਦੀਆਂ ਸਰਹੱਦਾਂ ਤੇ ਥੋੜ੍ਹੀ ਬੈਠਾ ਰਹੇਗਾ। ਉਹ ਇੱਕ ਟ੍ਰੇਨਡ ਮਿਲਟਰੀ ਆਫੀਸਰਸ, ਜੇਸੀਓਸ, ਸਿਪਾਹੀ, ਹਰ ਤਰ੍ਹਾਂ ਦਾ ਬੰਦਾ ਪੰਜਾਬ ਦੀ ਰਾਖੀ ਕਰਨ ਦੇ ਲਈ ਵਚਨਬੱਧ ਹੋਏਗਾ। ਔਰ ਇਹ ਮੁਸੀਬਤਾਂ ਸਕਿੰਟਾਂ 'ਚ ਹੱਲ ਹੁੰਦੀਆਂ ਹੁੰਦੀਆਂ ਨੇ ਵੀ ਤੁਸੀਂ ਫੌਜ ਕਿੱਥੋਂ ਲਿਆਓਗੇ, ਪੁਲਿਸ ਕਿੱਥੋਂ ਲਿਆਓਗੇ। ਅੱਸੀ ਹਜ਼ਾਰ ਦੇ ਤਕਰੀਬਨ ਪੰਜਾਬ ਦੇ ਵਿੱਚ ਪੁਲਿਸ ਆ, ਇਹਨੇ ਚੁੱਕ ਕੇ ਤੇ ਪਾਕਿਸਤਾਨ ਥੋੜ੍ਹੀ ਚੱਲ ਜਾਣਾ ਜਾਂ ਇੰਡੀਆ ਦੇ ਕੋਲ ਥੋੜ੍ਹੀ ਚੱਲ ਜਾਣਾ। ਇਹਨਾਂ ਨੇ ਬਾਅਦ ਵਿੱਚ ਖਾਲਿਸਤਾਨ ਦੀ ਸਰਕਾਰ ਦੇ ਹੁਕਮ ਵਜਾਉਣੇ ਨੇ। ਜਿਵੇਂ ਅੱਜ ਇਹ ਹਿੰਦੁਸਤਾਨ ਦੀ ਸੇਵਾ ਕਰਦੇ ਨੇ ਕਿਉਂਕਿ ਉਧਰੋਂ ਤਨਖਾਹਾਂ ਮਿਲਦੀਆਂ ਨੇ, ਉਧਰੋਂ ਪੈਨਸ਼ਨ ਮਿਲਦੀ ਆ, ਉਹ ਇਹੀ ਸਾਰੀ ਚੀਜ਼ਾਂ ਇਸ ਪੁਲਿਸ ਨੂੰ, ਇਸ ਆਰਮੀ ਨੂੰ ਖਾਲਿਸਤਾਨ ਦੀ ਸਰਕਾਰ ਮੁਹੱਈਆ ਕਰਵਾਏਗੀ ਤੇ ਇਹਨਾਂ ਦੀ ਲਾਇਲਟੀ ਆਪਣੇ ਆਪ ਸਾਡੇ ਪੰਜਾਬ ਦੇ ਪ੍ਰਤੀ ਬਦਲ ਜੇਗੀ। ਸੋ ਇਹ ਸਾਰੀਆਂ ਚੀਜ਼ਾਂ ਹੱਲ ਹੁੰਦੀਆਂ ਨੇ ਇਹਦੇ ਵਿੱਚ। ਸੋ ਅੱਗੇ ਜਾ ਕੇ ਜਿਹੜੀ ਉਹ ਗੱਲ ਕਰਦੇ ਨੇ, ਜਿਹਦਾ ਮੈਂ ਕੁਝ ਹੱਦ ਤੱਕ ਜਵਾਬ ਦੇਤਾ। ਦੂਸਰਾ ਵਿੱਚ ਉਹ ਗੱਲ ਕਰਦੇ ਨੇ ਵੀ ਜਦੋਂ ਦੁਨੀਆ ਦੇ ਵਿੱਚ ਇਹ ਕਿਹਾ ਜਾਂਦਾ ਵੀ ਜੇ ਇਹਨਾਂ ਨੇ ਖਾਲਿਸਤਾਨ ਬਣਾ ਲਿਆ, ਸ਼ਾਇਦ ਇਹਨਾਂ ਦੇ ਕੋਲੋਂ ਦਫ਼ਤਰ ਨਹੀਂ ਚੱਲਣੇ, ਜਾਂ ਪਤਾ ਨਹੀਂ ਸ਼ਾਇਦ ਜਿਹੜੇ ਦਫ਼ਤਰਾਂ ਦੇ ਵਿੱਚ, ਬੈਂਕਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਦੀਆਂ ਨੌਕਰੀਆਂ ਚੱਲ ਜਾਣੀਆਂ, ਅਸੀਂ ਸਾਰੇ ਨਵੇਂ ਸਿਰਿਓਂ ਭਰਤੀ ਕਰਨੀ ਆ। ਇੱਦਾਂ ਦੀ ਕੋਈ ਗੱਲ ਨਹੀਂ ਹੋਣੀ। ਇਹ ਬੈਂਕਾਂ ਇੱਥੇ ਰਹਿਣੀਆਂ ਨੇ, ਬੈਂਕਾਂ ਇੰਟਰਨੈਸ਼ਨਲਾਈਜ਼ ਹੁੰਦੀਆਂ ਨੇ। ਸਾਡੀ ਪੰਜਾਬ ਨੈਸ਼ਨਲ ਬੈਂਕ ਆ, ਉਹ ਸਾਡੀ ਪੰਜਾਬ ਦੀ ਜੰਮਪਲ ਆ, ਸਭ ਤੋਂ ਵੱਡੀ ਬੈਂਕ ਸਾਡੀ ਬਣ ਸਕਦੀ। ਨਵੀਆਂ ਬੈਂਕਾਂ ਵੀ ਇਨਵੋਲਵ ਕੀਤੀਆਂ ਜਾ ਸਕਦੀਆਂ ਨੇ, ਇੰਟਰੋਡਿਊਸ ਕੀਤੀਆਂ ਜਾ ਸਕਦੀਆਂ ਨੇ। ਪਰ ਇਹਦੇ ਬਾਰੇ ਦੇ ਵਿੱਚ ਜਿਹੜੀ ਉਹ ਗੱਲ ਲਿਖਦੇ ਨੇ, ਉਹ ਕਹਿੰਦੇ ਖਾਲਿਸਤਾਨ ਮੌਜੂਦਾ ਤਰਜੇ ਹਕੂਮਤ ਜਾਂ ਪ੍ਰਬੰਧਕੀ ਬੰਨਣ ਵਿੱਚ ਫਿਲਹਾਲ ਕੋਈ ਤਬਦੀਲੀ ਨਹੀਂ ਕਰਨਾ ਚਾਹੁੰਦਾ। ਮਤਲਬ ਜਿਹੜਾ ਪ੍ਰਬੰਧਕੀ ਢਾਂਚਾ ਸਾਡਾ ਚੱਲਦਾ ਪਿਆ ਹੈ, ਸਰਕਾਰੀ ਦਫ਼ਤਰ ਚੱਲਦੇ ਪਏ ਨੇ, ਪਟਵਾਰਖਾਨੇ ਚੱਲਦੇ ਪਏ ਨੇ, ਹਸਪੀਟਲ ਚੱਲਦੇ ਪਏ ਨੇ, ਜਾਂ ਇਹੋ ਜਿਹੀਆਂ ਹੋਰ ਨਿੱਕੀਆਂ ਨਿੱਕੀਆਂ ਜਾਂ ਵੱਡੀਆਂ ਵੱਡੀਆਂ ਸੰਸਥਾਵਾਂ ਜਿਹੜੀਆਂ ਲੋਕਾਂ ਦੀ ਸੇਵਾ ਦੇ ਲਈ ਨੇ, ਉਹ ਚੱਲਦੀਆਂ ਪਈਆਂ ਨੇ। ਉਹਨਾਂ ਦੇ ਵਿੱਚ ਇੱਕੋ ਦਮ ਕੋਈ ਵੱਡੀ ਫੇਰਬਦਲ ਨਹੀਂ ਆਉਣੀ, ਉਹ ਕੰਮ ਉਵੇਂ ਹੀ ਚੱਲਦੇ ਰਹਿਣਗੇ, ਲੋਕਾਂ ਦੀਆਂ ਸੇਵਾਵਾਂ, ਲੋਕਾਂ ਦੇ ਕੰਮ ਹੁੰਦੇ ਰਹਿਣਗੇ। ਪਰ ਜੇ ਤਬਦੀਲੀ ਆਏਗੀ ਤੇ ਉਹ ਕੀ ਆਏਗੀ? ਉਹ ਆਂਹਦੇ ਇਹ ਆਏਗੀ ਕਿ ਅਸੀਂ ਕੋਈ ਵੱਡੀ ਤਬਦੀਲੀ ਨਹੀਂ ਕਰਨੀ ਚਾਹੁੰਦੇ ਤਾਂ ਜੋ ਹਰ ਰੋਜ਼ ਦੇ ਕੰਮਾਂ ਕਾਰਾਂ ਵਿੱਚ ਵਿਘਨ ਨਾ ਪਵੇ।
ਸਿਰਫ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਦੀਆਂ ਮੋਹਰਾਂ ਖਾਲਿਸਤਾਨ ਵਿੱਚ ਬਦਲ ਜਾਣਗੀਆਂ। ਮਤਲਬ ਜਿਹੜੇ ਕੰਮ ਇਹ ਲੋਕ ਅੱਜ ਭਾਰਤ ਸਰਕਾਰ ਦੇ ਨਾਮ ਹੇਠ ਕਰਦੇ ਨੇ, ਉਹ ਖਾਲਿਸਤਾਨ ਦੇ ਨਾਮ ਹੇਠ ਕਰਨਗੇ। ਜਿਹੜੀਆਂ ਰਜਿਸਟਰੀਆਂ ਅੱਜ ਸਾਡੀਆਂ ਮਤਲਬ ਉੱਤੇ ਭਾਰਤ ਨਾਮ ਲਿਖ ਕੇ ਆਉਂਦਾ ਹੈ ਜਾਂ ਪੰਜਾਬ ਸਰਕਾਰ ਨਾਮ ਲਿਖ ਕੇ ਆਉਂਦਾ, ਉਹ ਪੰਜਾਬ ਸਰਕਾਰ ਨਾਮ ਲਿਖ ਕੇ ਆਏਗਾ, ਜਾਂ ਜੇ ਮੁਲਕ ਦਾ ਨਾਮ ਖਾਲਿਸਤਾਨ ਹੈ ਤੇ ਉਹ ਖਾਲਿਸਤਾਨ ਦੀ ਸਰਕਾਰ ਦਾ ਨਾਮ ਲਿਖ ਕੇ ਆਏਗਾ। ਸੋ ਉਹ ਰੋਜ਼ਮਰਾ ਦੇ ਕੰਮ ਸਾਡੇ ਉਵੇਂ ਹੀ ਚੱਲਦੇ ਰਹਿਣਗੇ, ਪਰ ਸਿਸਟਮ ਇਹ ਬਦਲੇਗਾ ਵੀ ਜਿਹੜਾ ਕਰਪਟ ਸਿਸਟਮ ਇਸ ਇੰਡੀਆ ਨੇ ਪੈਦਾ ਕੀਤਾ ਆ, ਉਹਨੂੰ ਖਤਮ ਕੀਤਾ ਜਾਏਗਾ। ਉਹਨਾਂ ਬੰਦਿਆਂ ਦੀ ਲਾਇਲਟੀ ਖਾਲਿਸਤਾਨ ਦੇ ਪ੍ਰਤੀ ਜਿਹੜੀ ਆ ਉਹ ਬਣੇਗੀ ਔਰ ਉਹ ਖਾਲਿਸਤਾਨ ਦੇ ਲਈ ਕੰਮ ਕਰਨਗੇ। ਸੋ ਅਗਲੀ ਗੱਲ ਜਿਹੜੀ ਉਹ ਲਿਖਦੇ ਨੇ ਕਿ ਸਿੱਖ ਸੰਗਤਾਂ ਨੂੰ ਖਾਸ ਕਰਕੇ ਆਦੇਸ਼ ਦਿੱਤਾ ਜਾਂਦਾ ਹੈ ਕਿ ਉਹ ਸਬਰ ਅਤੇ ਸਹਿਣਸ਼ੀਲਤਾ ਤੋਂ ਕੰਮ ਲੈਣ। ਮਤਲਬ ਉਹ ਆਪਣੇ ਲੋਕਾਂ ਨੂੰ ਵੀ ਅਪੀਲ ਕਰਦੇ ਨੇ ਵੀ ਤੁਸੀਂ ਸੰਜਮ ਦੇ ਨਾਲ, ਸਬਰ ਦੇ ਨਾਲ ਕੰਮ ਲੈਣਾ ਆ। ਕਿਹੜਾ? ਸਰਕਾਰੀ ਕਰਮਚਾਰੀਆਂ ਅਤੇ ਸਿੱਖ ਫੌਜੀਆਂ ਤੇ ਹਰ ਤਰ੍ਹਾਂ ਦੇ ਸਰਕਾਰੀ, ਨੀਮ ਸਰਕਾਰੀ ਮੁਲਾਜ਼ਮਾਂ ਨੂੰ ਪੰਥ ਦੇ ਸਪਸ਼ਟ ਹੁਕਮਾਂ ਦੀ ਇੰਤਜ਼ਾਰ ਹੁਕਮਾਂ ਦੀ ਇੰਤਜ਼ਾਰ ਕਰਨੀ ਚਾਹੀਦੀ ਹੈ ਅਤੇ ਕਿਸੇ ਕਿਸਮ ਦੀ ਭੜਕਾਹਟ ਵਿੱਚ ਆਏ ਬਗੈਰ ਆਪਣੀ ਡਿਊਟੀ ਇਮਾਨਦਾਰੀ ਅਤੇ ਨਿਯਮ ਅਨੁਸਾਰ ਨਿਭਾਉਂਦੇ ਰਹਿਣ। ਮਤਲਬ ਉਹ ਫੌਜ ਨੂੰ ਵੀ ਅਪੀਲ ਕਰ ਰਹੇ ਨੇ, ਪੁਲਿਸ ਨੂੰ ਵੀ ਅਪੀਲ ਕਰ ਰਹੇ ਨੇ ਤੇ ਜਿਹੜੇ ਸਰਕਾਰੀ ਤਾਂ ਪ੍ਰਾਈਵੇਟ ਦਫ਼ਤਰਾਂ ਦੇ ਵਿੱਚ ਬੈਠੇ ਕਰਮਚਾਰੀ ਨੇ, ਉਹਨਾਂ ਸਾਰਿਆਂ ਨੂੰ ਅਪੀਲ ਕਰ ਰਹੇ ਨੇ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਦੇ ਨਾਲ ਖਾਲਿਸਤਾਨ ਦੀ ਸਰਕਾਰ ਪ੍ਰਤੀ ਨਿਭਾਉਂਦੇ ਰਹੋ। ਹੁਣ ਇਹ ਸਾਰਾ ਐਕਸਪੀਰੀਅੰਸ ਇਹਨਾਂ ਲੋਕਾਂ ਦੇ ਕੋਲ ਹੈ ਜੋ ਅੱਜ ਵੀ ਦਫ਼ਤਰਾਂ 'ਚ ਕੰਮ ਕਰਦੇ ਨੇ। ਅਸੀਂ ਉਹਨਾਂ ਨੂੰ ਇੱਕਦਮ ਝਾੜ ਕੇ ਪਰੇ ਨਹੀਂ ਸੁੱਟ ਦੇਣਾ। ਬਸ ਫਰਕ ਇੰਨਾ ਕੁ ਪੈਣਾ, ਜਿਵੇਂ ਮੈਂ ਐਗਜ਼ਾਮਪਲ ਦੇਣਾ, ਇੱਕ ਟੀਚਰ ਆ ਕਿਸੇ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਉਹ ਕਿਸੇ ਕਾਲਜ ਦੇ ਵਿੱਚ, ਯੂਨੀਵਰਸਿਟੀ 'ਚ ਪ੍ਰੋਫੈਸਰ ਲੱਗਾ। ਕੱਲ੍ਹ ਨੂੰ ਉਹ ਉਸ ਯੂਨੀਵਰਸਿਟੀ ਨੂੰ ਛੱਡ ਕੇ ਕਿਸੇ ਦੂਸਰੀ ਯੂਨੀਵਰਸਿਟੀ ਦੇ ਵਿੱਚ ਚਲਿਆ ਜਾਂਦਾ, ਉਹ ਆਪਣਾ ਤਜਰਬਾ ਨਾਲੇ ਲੈ ਕੇ ਆ ਜਾਂਦਾ। ਜਿਹੜਾ ਕੰਮ ਉਹ ਪਹਿਲੀ ਯੂਨੀਵਰਸਿਟੀ 'ਚ ਕਰ ਰਿਹਾ ਸੀ, ਉਹ ਇਮਾਨਦਾਰੀ ਦੇ ਨਾਲ ਉਹ ਦੂਸਰੀ ਯੂਨੀਵਰਸਿਟੀ ਦੇ ਵਿੱਚ ਕੰਮ ਕਰਨ ਲੱਗ ਪੈਂਦਾ ਤੇ ਉਹ ਦੂਸਰੀ ਯੂਨੀਵਰਸਿਟੀ ਦੇ ਨਿਯਮਾਂ ਅਨੁਸਾਰ ਕੰਮ ਕਰਨ ਲੱਗ ਪੈਂਦਾ, ਉੱਥੇ ਦੀ ਤਨਖਾਹ ਲੈਣੀ ਸ਼ੁਰੂ ਕਰ ਦਿੰਦਾ। ਸੇਮ ਚੀਜ਼ਾਂ ਇੱਥੇ ਹੋਣੀਆਂ ਨੇ। ਅੱਜ ਜਿਹੜੇ ਪੰਜਾਬੀ, ਜਿਹੜੇ ਸਿੱਖ, ਜਿਹੜਾ ਸਾਡਾ ਭਾਈਚਾਰਾ ਹਿੰਦੁਸਤਾਨ ਦੀ ਡਿਊਟੀ ਨਿਭਾ ਰਿਹਾ ਆ, ਜਿੱਦਣ ਖਾਲਿਸਤਾਨ ਬਣੇਗਾ, ਇਹ ਆਪਣਾ ਸਾਰੇ ਦਾ ਸਾਰਾ ਤਜਰਬਾ ਲੈ ਕੇ ਇਹੀ ਇਮਾਨਦਾਰੀ ਤੇ ਵੱਧ ਡੈਡੀਕੇਸ਼ਨ ਦੇ ਨਾਲ ਖਾਲਿਸਤਾਨ ਦੀ ਡਿਊਟੀ ਨਿਭਾਏਗਾ। ਸੋ ਇੱਥੇ ਬਹੁਤੀ ਸਾਡੇ ਸਮਾਜ ਨੂੰ ਘਬਰਾਉਣ ਦੀ ਲੋੜ ਨਹੀਂ ਕਿ ਵੀ ਪਤਾ ਨਹੀਂ ਇੱਥੇ ਕਿੰਨੀ ਕੁ ਹਲਚਲ ਜਾਂ ਉਥਲ-ਪੁਥਲ ਮੱਚ ਜਾਣੀ ਆ, ਪਰ ਇਹਦੀ ਜ਼ਿੰਮੇਵਾਰੀ ਆ ਜਿੱਥੇ ਸਾਡੇ ਉੱਤੇ, ਉਹਦੇ ਬਰਾਬਰ ਦੇ ਉੱਤੇ ਜ਼ਿੰਮੇਵਾਰੀ ਆ ਭਾਰਤ ਦੇ ਉੱਤੇ ਵੀ ਕਿ ਉਹ ਇਸ ਉਥਲ-ਪੁਥਲ ਨੂੰ ਨਾ ਆਉਣ ਦੇਵੇ ਔਰ ਜਿਹੜੀ ਸਾਡੀ ਰਾਜਸੀ ਲੜਾਈ ਆ ਉਹਨੂੰ ਬਹਿ ਕੇ ਹੱਲ ਕਰੇ, ਸਾਡੇ ਨਾਲ ਗੱਲ ਕਰੇ ਔਰ ਜਿਹੜਾ ਸਾਡਾ ਆਪਣਾ ਆਜ਼ਾਦ ਹੋਣ ਦਾ ਸੰਕਲਪ ਆ ਉਹਨੂੰ ਮਾਨਤਾ ਦੇਵੇ, ਉਹਨੂੰ ਰਿਸਪੈਕਟ ਕਰੇ। ਅਗਲੀ ਚੀਜ਼ ਜਿਹੜੀ ਉਹ ਲਿਖਦੇ ਨੇ ਸਮਾਜਿਕ ਢਾਂਚੇ ਬਾਰੇ ਆ। ਬਾਵਜੂਦ ਤੁਸੀਂ ਥਾਣਿਆਂ 'ਚ ਜਾਂਦਾ ਵੀ ਆਪਣੀ ਕਾਸਟ ਦੱਸੋ ਕੀ ਹੈ, ਤੁਹਾਡੀ ਕੈਟਾਗਰੀ ਦੱਸੋ ਕੀ ਆ। ਸੋ ਇਹ ਚੀਜ਼ਾਂ ਜਿਹੜੀਆਂ ਆ ਉਹ ਖਾਲਿਸਤਾਨ ਦੇ ਵਿੱਚ ਖਤਮ ਹੋਣਗੀਆਂ। ਔਰ ਇਹਦੇ ਨਾਲ ਨਾਲ ਹੀ ਉਹ ਲਿਖਦੇ ਨੇ ਕਿ ਜਿਸ ਤਰ੍ਹਾਂ ਕਿ ਅਮੀਰਾਂ ਅਤੇ ਸ਼ਹਿਰਾਂ ਵਿੱਚ ਰਹਿਣ ਵਾਲਿਆਂ ਦੇ ਬੱਚੇ ਚੰਗੀ ਵਿੱਦਿਆ ਪ੍ਰਾਪਤ ਕਰਕੇ ਪੇਂਡੂ ਅਤੇ ਗਰੀਬ ਬੱਚਿਆਂ ਨੂੰ ਪਿਛਾਂਹ ਸੁੱਟ ਦਿੰਦੇ ਹਨ ਅਤੇ ਆਪਣੇ ਹੱਕਾਂ ਤੋਂ ਵੱਧ ਕੁਦਰਤ ਦੀਆਂ ਨਿਆਮਤਾਂ ਮਾਣਦੇ ਹਨ, ਜਦੋਂ ਕਿ ਪੇਂਡੂ ਅਤੇ ਗਰੀਬ ਦੇ ਬੱਚੇ ਅਨਪੜ੍ਹਤਾ, ਗਰੀਬੀ, ਬਿਮਾਰੀ, ਪਛੜੇਪਨ ਤੇ ਪੁਸ਼ਤ ਦਰ ਪੁਸ਼ਤ ਸ਼ਿਕਾਰ ਬਣੇ ਰਹਿੰਦੇ ਹਨ। ਹੁਣ ਇਹ ਚੀਜ਼ਾਂ ਕਿਉਂ ਨੇ? ਕਿਉਂਕਿ ਵੱਡੇ ਪੱਧਰ ਦੇ ਉੱਤੇ ਪ੍ਰਾਈਵੇਟਾਈਜੇਸ਼ਨ ਹੈ, ਸਰਕਾਰੀ ਅਦਾਰਿਆਂ ਦੇ ਹਾਲ ਕੀ ਨੇ ਉਹਨਾਂ ਸਾਨੂੰ ਪਤਾ ਨਹੀਂ। ਅਸੀਂ ਪ੍ਰਾਈਵੇਟਾਈਜੇਸ਼ਨ ਬੰਦ ਨਹੀਂ ਕਰਨੀ, ਇਹ ਨਾਲ ਨਾਲ ਚੱਲਣਗੇ ਪ੍ਰਾਈਵੇਟ ਅਦਾਰੇ ਵੀ, ਪਰ ਅਸੀਂ ਆਪਣੇ ਖਾਲਿਸਤਾਨ ਦਾ ਢਾਂਚਾ ਇੰਨਾ ਮਜ਼ਬੂਤ ਔਰ ਇੰਨਾ ਵਧੀਆ ਰੱਖਾਂਗੇ ਆਪਣੇ ਸਕੂਲਾਂ ਦਾ ਕਿ ਉੱਥੇ ਸਾਰਿਆਂ ਨੂੰ ਬਰਾਬਰ ਦੀ ਉੱਚ ਵਿੱਦਿਆ ਮਿਲ ਸਕੇ। ਔਰ ਜਿਹੜੀਆਂ ਸਾਨੂੰ ਆਟਾ ਦਾਲ ਸਕੀਮਾਂ ਦਿੱਤੀਆਂ ਜਾਂਦੀਆਂ ਨੇ ਵੀ ਰੋਟੀ ਖਾਣ ਦੇ ਲਈ ਆਟਾ ਲੈ ਲਓ, ਦਾਲ ਲੈ ਲਓ, ਲੂਣ ਲੈ ਲਓ ਫ੍ਰੀ, ਇਹ ਚੀਜ਼ਾਂ ਫ੍ਰੀ ਨਹੀਂ ਹੋਣਗੀਆਂ, ਇਹ ਕਮਾਏਗਾ ਬੰਦਾ, ਪਰ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ, ਸਾਡੀ ਵਿੱਦਿਆ, ਸਾਡੀ ਸਿਹਤ, ਉਹਨਾਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਅਸੀਂ ਇੰਸ਼ੋਰੈਂਸ ਬੇਸਡ ਜਾਂ ਇਹਦੋਂ ਵੀ ਬੈਟਰ ਮਾਡਲ ਘੜ ਕੇ ਜਿਹੜਾ ਆ ਉਹ ਸਹੂਲਤਾਂ ਹਰ ਵਰਗ ਨੂੰ ਦੇਵਾਂਗੇ, ਤਾਂ ਕਿ ਕਿਸੇ ਨੂੰ ਵਿੱਦਿਆ ਲੈਣ ਦੇ ਵਿੱਚ, ਕਿਸੇ ਨੂੰ ਸਿਹਤ ਦੇ ਪ੍ਰਤੀ ਕੋਈ ਜਿਹੜੀ ਫੈਸਿਲਿਟੀ ਆ ਉਹ ਲੈਣ ਦੇ ਵਿੱਚ ਕੋਈ ਮੁਸੀਬਤ ਜਿਹੜੀ ਆ ਉਹ ਨਾ ਪੈਦਾ ਹੋਵੇ। ਅੱਗੇ ਜਾ ਕੇ ਉਹ ਸਾਰੀ ਫਿਰ ਗੱਲ ਕਰਕੇ ਇੱਕ ਗੱਲ ਹੋਰ ਕਹਿੰਦੇ ਨੇ, ਜਿੱਥੇ ਅਸੀਂ ਅੱਜ ਕੱਲ੍ਹ ਬੜੇ ਭੰਬਲ ਭੂਸੇ 'ਚ ਪਏ ਹਾਂ। ਅੱਜ ਜਦੋਂ ਅਸੀਂ ਸੰਘਰਸ਼ ਕਰਦੇ ਹਾਂ ਤੇ ਅਸੀਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਤੇ ਬਹੁਤ ਐਨਰਜੀ ਵੇਸਟ ਕਰਦੇ ਹਾਂ। ਮਤਲਬ ਕੋਈ ਸਿੱਖ, ਜੇ ਸਿੱਖਾਂ ਨੇ ਆਪਸ 'ਚ ਉਲਝਣਾ ਹੋਵੇ, ਉਹ ਇਸੇ ਗੱਲ ਤੇ ਉਲਝੀ ਜਾਂਦੇ ਕਈ ਵੀ ਪੱਗ ਦਾ ਰੰਗ ਕਿਹੜਾ ਬੰਨਣਾ ਤੇ ਕਿਹੜਾ ਨਹੀਂ ਬੰਨਣਾ। ਇਹੋ ਪੰਥਕ ਮਸਲਾ ਬਣਾਇਆ ਬਹੁਤੀ ਦੁਨੀਆ ਨੇ। ਕੋਈ ਕਹਿੰਦਾ ਆਹ ਰੰਗ ਬੰਨੋ, ਕੋਈ ਕਹਿੰਦਾ ਆਹ ਰੰਗ ਬੰਨੋ, ਮਤਲਬ ਕੋਈ ਕਹਿੰਦਾ ਆਹ ਕੱਪੜੇ ਪਾਓ ਜਾਂ ਉਹ ਕੱਪੜੇ ਪਾਓ, ਆਹ ਖਾ ਲਓ, ਉਹ ਨਾ ਖਾਓ, ਐਦਾਂ ਖਾ ਲਓ, ਉੱਦਾਂ ਨਾ ਖਾ ਲਓ। ਇਹ ਸਾਰੀਆਂ ਚੀਜ਼ਾਂ ਤੋਂ ਸਾਨੂੰ ਪਰੇ ਹਟਣਾ ਚਾਹੀਦਾ। ਔਰ ਇੱਦਾਂ ਦੀ ਹੀ ਇੱਕ ਬੇਤੁਕੀ ਅਸੀਂ ਆਪਣੇ ਵਿੱਚ ਬਹਿਸ ਛੇੜੀ ਆ ਵੀ ਜੀ ਭਾਰਤ ਨੂੰ ਹਿੰਦੁਸਤਾਨ ਕਹਿਣਾ ਕਿ ਇੰਡੀਆ ਕਹਿਣਾ। ਜੇ ਕੋਈ ਹਿੰਦੁਸਤਾਨ ਕਹਿ ਦਿੰਦਾ ਤੇ ਅਸੀਂ ਕਹਿੰਦੇ ਲੈ ਤੁਸੀਂ ਤੇ ਹਿੰਦੁਸਤਾਨ ਦੀ ਮਤਲਬ ਉਹਨਾਂ ਦੇ ਪੱਖ ਦੀ ਗੱਲ ਕਰਦੇ ਹੋ ਤੇ ਚਾਹੁੰਦੇ ਨੇ ਵੀ ਤੁਸੀਂ ਇਹਨੂੰ ਹਿੰਦੁਸਤਾਨ ਕਹੋ ਹਿੰਦੂਆਂ ਦੇ ਨਾਂ ਦੇ ਉੱਤੋਂ, ਜੇ ਅਸਲ 'ਚ ਤੇ ਇਹਦਾ ਨਾਂ ਭਾਰਤ ਆ ਜਾਂ ਇਹਦਾ ਨਾਂ ਇੰਡੀਆ ਆ। ਇਸ ਚੀਜ਼ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਨੇ, ਸਾਨੂੰ ਇਸ ਚੀਜ਼ ਦਾ ਰੱਤੀ ਭਰ ਫਰਕ ਨਹੀਂ ਪੈਣਾ ਚਾਹੀਦਾ ਵੀ ਇਸ ਮੁਲਕ ਦਾ ਨਾਮ ਹਿੰਦੁਸਤਾਨ ਆ, ਇਸ ਮੁਲਕ ਦਾ ਨਾਮ ਭਾਰਤ ਆ ਜਾਂ ਇਸ ਮੁਲਕ ਦਾ ਨਾਮ ਇੰਡੀਆ ਆ। ਜਦੋਂ ਸਾਡੇ ਤੇ ਅੱਤਿਆਚਾਰ ਹੋ ਰਹੇ ਨੇ ਤੇ ਉੱਥੇ ਨਾਮ ਵੇਖ ਕੇ ਨਹੀਂ ਕੀਤੇ ਜਾਂਦੇ ਵੀ ਹਿੰਦੁਸਤਾਨ ਨੇ ਕਰਨੇ ਨੇ, ਭਾਰਤ ਨੇ ਕਰਨੇ ਨੇ ਜਾਂ ਕਿਹਨੇ ਕਰਨੇ ਨੇ। ਜਦੋਂ ਸਾਨੂੰ ਡਾਂਗ ਫਿਰ ਰਹੀ ਆ ਤੇ ਡਾਂਗ ਨੂੰ ਤੁਸੀਂ ਡਾਂਗ ਕਹਿ ਲਓ, ਸੋਟਾ ਕਹਿ ਲਓ, ਸਟਿੱਕ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹਦੇ ਨਾਲ ਪੀੜ ਘੱਟ ਥੋੜ੍ਹੀ ਜਾਣੀ। ਸੋ ਸਾਨੂੰ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਘੱਟੋ ਘੱਟ ਇਸ ਬਹਿਸ 'ਚ ਨਹੀਂ ਪੈਣਾ ਚਾਹੀਦਾ ਵੀ ਇਹਨੂੰ ਨਾਂ ਕੀ ਦਈਏ। ਔਰ ਇਸ ਡਾਕੂਮੈਂਟ ਦੇ ਵਿੱਚ ਜਦੋਂ ਸ਼ਬਦ ਵਰਤਦੇ ਨੇ ਤਾਂ ਲਿਖਦੇ ਨੇ ਹਿੰਦੁਸਤਾਨ ਤੇ ਬ੍ਰੈਕਟ 'ਚ ਭਾਰਤ, ਉਹ ਦੋਵੇਂ ਚੀਜ਼ਾਂ ਸਾਫ਼ ਕਲੀਅਰ ਕਰ ਜਾਂਦੇ ਨੇ ਵੀ ਸਾਡੇ ਲਈ ਇਹਨਾਂ ਦੇ ਵਿੱਚ ਕੋਈ ਫਰਕ ਨਹੀਂਗਾ। ਤੇ ਤੀਜੀ ਚੀਜ਼ ਜੇ ਐਡ ਕਰਨੀ ਹੋਵੇ ਅੱਜ ਤੁਸੀਂ ਇਹਦੇ 'ਚ ਇੰਡੀਆ ਐਡ ਕਰ ਲਓ ਭਾਵੇਂ। ਸੋ ਇਹਨਾਂ ਉਲਝਣਾਂ ਦੇ ਵਿੱਚੋਂ ਸਾਨੂੰ ਬਾਹਰ ਨਿਕਲਣਾ ਚਾਹੀਦਾ।
ਔਰ ਜਦੋਂ ਇਹ ਸ਼ਬਦ ਵਰਤਦੇ ਨੇ, ਉਹਦੇ ਨਾਲ ਇੱਕ ਬੜੀ ਅਹਿਮ ਗੱਲ ਲਿਖਦੇ ਨੇ। ਉਹ ਲਿਖਦੇ ਨੇ ਕਿ ਹਿੰਦੁਸਤਾਨ ਉਬਲੀ ਜਿਹੜਾ ਬ੍ਰੈਕਟ ਦੇ ਵਿੱਚ ਭਾਰਤ ਵਿੱਚ ਪੰਜਾਬ ਤੋਂ ਬਾਹਰ ਰਹਿਣ ਵਾਲੇ ਸਿੱਖਾਂ ਨੂੰ ਖਾਲਿਸਤਾਨ ਵਿੱਚ ਆ ਕੇ ਵਸਣ ਦਾ ਸੱਦਾ ਦਿੱਤਾ ਜਾਂਦਾ ਹੈ। ਇਹ ਜਿਹੜਾ ਸੱਦਾ ਦੇ ਰਹੇ ਨੇ, ਉਹ ਇਹ ਨਹੀਂ ਦੇ ਰਹੇ ਵੀ ਉਧਰ ਸਿੱਖਾਂ ਨੂੰ ਗੋਲੀਆਂ ਮਾਰ ਕੇ ਜਾਂ ਉਹਨਾਂ ਦੀਆਂ ਇੱਜ਼ਤਾਂ ਲੁੱਟ ਕੇ ਜਾਂ ਉਹਨਾਂ ਨੂੰ ਜਲੀਲ ਕਰਕੇ ਪੰਜਾਬ ਭੇਜੋ, ਇਹ ਨਹੀਂ ਕਹਿ ਰਹੇ। ਸੱਦਾ ਦੇਣ ਦਾ ਮਤਲਬ ਹੁੰਦਾ ਵੀ ਸੱਦਾ ਦਿੱਤਾ ਜਾਂਦਾ ਹੈ, ਤੁਸੀਂ ਆਉਣਾ ਆ ਕਿ ਨਹੀਂ ਆਉਣਾ ਇਹ ਤੁਹਾਡੀ ਮਰਜ਼ੀ ਆ, ਜ਼ਰੂਰੀ ਨਹੀਂ ਆ, ਕੋਈ ਬੰਦਿਸ਼ ਨਹੀਂ ਗੀ। ਪਰ ਉਹ ਸਾਫ਼ ਕਰਦੇ ਨੇ ਵੀ ਅਸੀਂ ਸੱਦਾ ਕਿਉਂ ਦੇ ਰਹੇ ਹਾਂ, ਔਰ ਉਹ ਸੱਦਾ ਕਿਹਨੂੰ ਦੇ ਰਹੇ ਨੇ? ਜਿਹੜੇ ਹਿੰਦੁਸਤਾਨ ਦੇ ਵਿੱਚ ਵੱਸਦੇ ਸਿੱਖ ਨੇ। ਉਹਦਾ ਉਹ ਕਾਰਨ ਲਿਖਦੇ ਨੇ ਜਿਹੜਾ ਕਿ ਬੜਾ ਅਹਿਮ ਆ ਉੱਨੀ ਸੌ ਛਿਆਸੀ ਦੇ ਵਿੱਚ ਖਾਸ ਤੌਰ ਦੇ ਉੱਤੇ। ਉਹ ਕਹਿੰਦੇ ਨੇ ਵੀ ਇਹ ਸੱਦਾ ਦਿੱਤਾ ਜਾਂਦਾ ਹੈ ਤਾਂ ਜੋ ਉਹਨਾਂ ਨੂੰ ਨਵੰਬਰ ਉੱਨੀ ਸੌ ਚੁਰਾਸੀ ਵਾਲੇ ਘੱਲੂਘਾਰੇ ਵਾਂਗ ਕਿਸੇ ਹੋਰ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਉਸ ਤੋਂ ਤਕਰੀਬਨ ਡੇਢ ਸਾਲ ਪਹਿਲਾਂ ਅਸੀਂ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਦਾ ਕਤਲੇਆਮ ਸੜਕਾਂ ਦੇ ਉੱਤੇ ਹੁੰਦਾ ਵੇਖਿਆ ਆ। ਔਰ ਉਹ ਚਾਹੁੰਦੇ ਕਹਿੰਦੇ ਨੇ ਵੀ ਅਸੀਂ ਆਪਣੇ ਜਿਹੜੇ ਲੋਕ ਨੇ, ਜਿਹੜੀ ਸਾਡੀ ਕਮਿਊਨਿਟੀ ਆ, ਉਹਨਾਂ ਨੂੰ ਇਸ ਗੱਲ ਦਾ ਸੱਦਾ ਦਿੰਦੇ ਆ ਕਿ ਜੇ ਉਹ ਆਪਣੇ ਆਪ ਨੂੰ ਅਨਸੇਫ ਮੰਨਦੇ ਨੇ ਭਾਰਤ ਦੇ ਵਿੱਚ, ਤੇ ਉਹ ਪੰਜਾਬ ਦੇ ਵਿੱਚ ਆ ਕੇ ਵਸਣ ਦੇ ਲਈ ਅਸੀਂ ਉਹਨਾਂ ਦੇ ਦਰਵਾਜ਼ੇ ਖੋਲ੍ਹਦੇ ਹਾਂ, ਤਾਂ ਕਿ ਉਹਨਾਂ ਦੇ ਉੱਤੇ ਦੁਬਾਰਾ ਫਿਰ ਉੱਨੀ ਸੌ ਚੁਰਾਸੀ ਵਰਗੇ ਘੱਲੂਘਾਰੇ ਨਾ ਵਾਪਰ ਸਕਣ ਜਾਂ ਉੱਥੇ ਉਹ ਸ਼ਿਕਾਰ ਨਾ ਬਣਨ ਉਹਨਾਂ ਦਾ। ਔਰ ਉਹਦੇ ਨਾਲ ਹੀ ਅਗਲੀ ਗੱਲ ਲਿਖਦੇ ਨੇ ਵੀ ਇਸ ਦੇ ਨਾਲ ਹੀ ਪੈਸੇ ਦੇ ਪੁੱਤਰ ਅਤੇ ਵਿਕੇ ਹੋਏ ਕੇਸਾਧਾਰੀ ਹਿੰਦੂਆਂ ਨੂੰ ਖਾਲਸਾ ਪੰਥ ਦੇ ਵਿੱਚ ਰੁਕਾਵਟ ਨਾ ਪਾਉਣ ਦਾ ਆਦੇਸ਼ ਦਿੱਤਾ ਜਾਂਦਾ ਹੈ। ਹੁਣ ਇੱਥੇ ਜਿਹੜਾ ਉਹਨਾਂ ਸ਼ਬਦ ਵਰਤਿਆ ਕੇਸਾਧਾਰੀ ਹਿੰਦੂ, ਉਹਦੇ ਨਾਲ ਕੋਈ ਸਹਿਮਤ ਹੋਵੇ ਨਾ ਹੋਵੇ, ਮੈਂ ਸਹਿਮਤ ਹੋਵਾਂ ਨਾ ਹੋਵਾਂ ਬਾਅਦ ਦੀ ਗੱਲ, ਪਰ ਡਾਕੂਮੈਂਟ ਦੇ ਵਿੱਚ ਹੈ, ਇਸ ਕਰਕੇ ਮੈਂ ਪੜ੍ਹਿਆ। ਪਰ ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਜਿਹੜੇ ਪੈਸੇ ਦੇ ਪੁੱਤਰ ਨੇ, ਕਿਉਂਕਿ ਬਹੁਤ ਸਾਰਿਆਂ ਦਾ ਇੰਡੀਆ ਦੇ ਵਿੱਚ ਇਸ ਟਾਈਮ ਬਿਜ਼ਨਸ ਆ, ਜੇ ਕਿਸੇ ਨੂੰ ਲੱਗਦਾ ਹੈ ਕਿ ਉਹਨੇ ਇੰਡੀਆ ਨੂੰ ਛੱਡ ਕੇ ਨਹੀਂ ਆਉਣਾ ਕਿਸੇ ਸਿੱਖ ਨੇ, ਉਹ ਨਾ ਆਵੇ, ਕੋਈ ਪ੍ਰੋਬਲਮ ਨਹੀਂ ਗੀ। ਉਹ